ਜਿਨ੍ਹਾਂ ਡੈਰੀ ਫਾਰਮਾਂ ਦੇ ਵਿੱਚ ਫੈਟ ਦਾ ਇਸ਼ੂ ਹੈਗਾ, ਬਹੁਤ ਜ਼ਿਆਦਾ ਜ਼ੋਰ ਲਗਾ ਲਿਆ ਤੇ ਫੈਟ ਵਧ ਹੀ ਨਹੀਂ ਰਹੀ, ਤਾਂ ਅੱਜ ਤੁਹਾਡੇ ਨਾਲ ਅਸੀਂ ਉਹ ਨੁਸਖਾ, ਉਹ ਫਾਰਮੂਲਾ ਸ਼ੇਅਰ ਕਰਨ ਵਾਲੇ ਹਾਂ ਜਿਸ ਤੋਂ ਬਾਅਦ ਤੁਹਾਡੇ ਡੈਰੀ ਫਾਰਮ ਦੇ ਵਿੱਚ ਫੈਟ ਦਾ ਇਸ਼ੂ ਹੈ ਜਿਹੜਾ ਉਹ ਲਗਭਗ ਲਗਭਗ ਖਤਮ ਹੋ ਸਕਦਾ ਹੈ। ਇਹ ਕੀ ਹੈ?
ਇਹ ਪਾਊਡਰ ਆ ਭਾਜੀ। ਪਾਊਡਰ ਆ।
ਪਾਊਡਰ?
ਹਾਂਜੀ, ਮਿਨਰਲ ਮਿਕਸਚਰ।
ਇਹ ਕੀ ਕਰਦਾ?
ਉਹ ਪਸ਼ੂ ਨੂੰ ਪਾਉਂਦੇ ਆ।
ਮਿਨਰਲ ਮਿਕਸਚਰ ਹੈ।
ਹਾਂਜੀ।
ਕੀ ਕੰਮ ਆਉਂਦਾ?
ਇਹਦੇ ਨਾਲ ਸਾਡੇ ਫਾਰਮ ਤੇ ਜੀ ਫੈਟ ਐਸ ਐਨ ਐਫ ਦਾ ਇਸ਼ੂ ਸੀਗਾ ਤੇ ਕੰਸੈਪਸ਼ਨ ਦਾ ਸੀਗਾ, ਜਿਹੜੀ ਗਾਈਆਂ ਕਨਸੀਵ ਨਹੀਂ ਕਰਦੀਆਂ, ਜਿਹੜੀਆਂ ਗੱਭਣ ਨਹੀਂ ਹੁੰਦੀਆਂ, ਉਹ ਉਹ ਵੀ ਸਾਡੇ ਫਾਰਮ ਤੇ ਕਾਫੀ ਜ਼ਿਆਦਾ ਇਹਦੇ ਨਾਲ ਸੁਧਾਰ ਹੋਇਆ ਜੀ।
ਕੰਸੈਪਸ਼ਨ ਮਤਲਬ ਅੱਛਾ, ਗੱਭਣ ਨਹੀਂ ਸੀ ਹੁੰਦੀ।
ਇੱਕ ਆਹ ਸੋਲਾਂ ਨੰਬਰ ਗਾਂ ਰਿਪੀਟਰ ਸੀਗੀ, ਇਹ ਸਹੀ।
ਕਿਹੜੀ ਜੀ? ਆ ਆ ਸੋਲਾਂ ਨੰਬਰ ਜੀ ਇਹ।
ਹਾਂਜੀ, ਸੋਲਾਂ।
ਅੱਛਾ, ਕੀ ਪ੍ਰੋਬਲਮ ਸੀ ਜੀ?
ਇਹ ਰਿਪੀਟਰ ਸੀਗੀ ਜੀ, ਰਿਪੀਟਰ ਹੋ ਗਈ, ਰਿਪੀਟ ਕਰੀ ਜਾਂਦੀ ਸੀ।
ਬਾਰ-ਬਾਰ ਰਿਪੀਟ ਕੀ ਮਾਮਲਾ ਕੀ ਪੇਸ਼ ਆ ਰਿਹਾ ਸੀ?
ਹਾਂਜੀ, ਬਸ ਏ ਆਈ ਕਰਾਈ ਜਾਂਦੇ ਸੀ, ਇੱਕੀ ਦਿਨ ਬਾਅਦ ਫੇਰ ਹੀਟ ਆ ਜਾਂਦੀ ਸੀ। ਏ ਆਈ ਕਰਾਈ ਜਾਂਦੇ, ਇੱਕੀ ਦਿਨ ਬਾਅਦ ਫੇਰ ਹੀਟ, ਕਨਸੀਵ ਨਹੀਂ ਸੀ ਹੁੰਦੀ ਹੁੰਦੀ।
ਮਤਲਬ ਕਨਸੀਵ ਨਹੀਂ ਸੀ।
ਤੇ ਹੁਣ ਹੁਣ ਇਸ ਹੁਣ ਗੱਭਣ ਆ ਜੀ, ਹੁਣ ਲੱਗੇ ਲੱਗੇ।
ਹੁਣ ਲਗਭਗ ਸਾਰੀਆਂ ਗੱਭਣ ਨੇ।
ਹਾਂਜੀ ਹਾਂਜੀ, ਹੁਣ ਹੋ ਗਈਆਂ ਜੀ, ਹੋ ਗਈਆਂ।
ਠੀਕ ਹੈ, ਟੈਸਟ ਪਾਸ ਹੋ ਗਈਆਂ। ਕੀ ਪਹਿਲਾਂ ਕਿੰਨੀ ਫੈਟ ਰਹਿੰਦੀ ਸੀ ਤੇ ਹੁਣ ਕਿੰਨੀ ਫੈਟ ਹੈ?
ਹਾਂਜੀ ਹਾਂਜੀ। ਪਹਿਲਾਂ ਪਹਿਲਾਂ ਜੀ ਤਿੰਨ ਪੰਜ, ਤਿੰਨ ਛੇ, ਸੱਤ ਇੱਥੇ ਕੁ ਰਹਿੰਦੀ ਸੀ।
ਅੱਛਾ, ਮਤਲਬ ਚਾਰ ਤੋਂ ਹੇਠਾਂ ਸੀ,
ਹਾਂ ਹਾਂਜੀ, ਥੱਲੇ ਸੀਗੀ ਤੇ ਹੁਣ ਕਾਫੀ ਫਰਕ ਪੈ ਗਿਆ ਜੀ, ਚਾਰ ਦੋ, ਚਾਰ ਤਿੰਨ, ਸੱਤ ਤੱਕ ਵੀ ਚਲੇ ਜਾਂਦੀ ਹੈ ਜੀ।
ਚਾਰ ਸੱਤ ਤੱਕ।
ਹਾਂਜੀ ਹਾਂਜੀ ਹਾਂਜੀ।
ਭਾਜੀ ਠੀਕ ਠੀਕ ਲਾ ਲਓ।
ਨਹੀਂ, ਮੈਂ ਮੈਸੇਜ ਦਿਖਾ ਦਿੰਦਾ ਜੀ, ਨੈਸਲੇ ਦਾ ਚੱਕਦੀ ਆ।
ਅੱਛਾ, ਤੁਸੀਂ ਨੈਸਲੇ ਨੂੰ ਪਾਉਣਾ।
ਹਾਂਜੀ ਹਾਂਜੀ।
ਡਾਕਟਰ ਬੀਐਸਕੇ ਦਾ ਮਿਨਰਲ ਮਿਕਸਚਰ ਹੈਗਾ ਨਾ, ਇਹਦੇ ਵਿੱਚ ਜਿਹੜੇ ਖੁਰਾਕੀ ਤੱਤ ਪਸ਼ੂਆਂ ਨੂੰ ਬਹੁਤ ਜ਼ਰੂਰੀ ਚਾਹੀਦੇ ਆ, ਪੂਰੀ ਮਿਕਦਾਰ ਦੇ ਵਿੱਚ ਪਾਏ ਹੋਏ ਹੈਗੇ ਆ, ਜਿਹਦੇ ਨਾਲ ਪਸ਼ੂਆਂ ਦੀ ਪਹਿਲੀ ਗੱਲ ਤਾਂ ਸਿਹਤ, ਸੈਕੰਡਲੀ ਉਹਨਾਂ ਦਾ ਦੁੱਧ ਦੇ ਵਿੱਚ ਐਸਐਨਐਫ ਔਰ ਫੈਟ ਜਿਹੜੀ ਹੈਗੀ ਆ ਉਹ ਪੂਰਾ ਪ੍ਰੋਪਰ ਹੋ ਜਾਂਦੀ ਹੈ।
ਕਿਹੜੀ ਗਾਂ ਨੂੰ ਸਭ ਤੋਂ ਵਧੀਆ ਰਿਜ਼ਲਟ ਮਿਲਿਆ ਤੁਹਾਡੇ ਮੁਤਾਬਕ, ਜਿਹਦੀ ਫੈਟ ਬੜੀ ਵਧੀਆ ਮਿਲੀ ਹੈ ਦੁੱਧ ਦੀ?
ਸਾਰੀਆਂ ਦੀ ਫਰਕ ਪਿਆ ਜੀ ਫੈਟ ਦਾ।
ਦੁੱਧ ਦਾ ਵੀ ਫਰਕ ਪੈਂਦਾ ਜੀ ਇਹਦੇ ਨਾਲ? ਦੁੱਧ ਕੁਝ ਵੱਧਦਾ?
ਦੁੱਧ ਦਾ ਵੀ ਫਰਕ ਪੈਂਦਾ, ਹਾਂਜੀ।
ਕਿਹੜੀ ਪ੍ਰੋਬਲਮ ਤੁਹਾਨੂੰ ਲੱਗਿਆ ਯਾਰ ਪਹਿਲਾਂ ਬੜੀ ਜ਼ਿਆਦਾ ਸੀ ਤੇ ਹੁਣ ਤੇ ਅਸੀਂ ਖੇੜੀ ਸਮਝਦੇ ਵੀ ਕੋਈ ਗੱਲ ਹੀ ਨਹੀਂ?
ਜ਼ਿਆਦਾ ਤਾਂ ਜੀ ਮਸਟਾਈਟਸ ਵਾਲੀ ਸੀਗੀ ਜ਼ਿਆਦਾ।
ਜਦੋਂ ਇਹਨਾਂ ਨੇ ਦੱਸਿਆ ਕਿ ਨੈਸਲੇ ਨੂੰ ਦੁੱਧ ਪਾਉਂਦੇ ਹੈਗੇ ਆ, ਤੇ ਮੈਂ ਕਿਹਾ, ਕਹਿੰਦੇ ਐਂਟੀਬਾਇਓਟਿਕ ਦੀ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੈ, ਦੁੱਧ ਦੀ ਨੁਕਸਾਨ ਬਹੁਤ ਹੁੰਦਾ, ਤੇ ਮੈਂ ਇਹਨਾਂ ਨੂੰ ਇੱਕ ਨੰਬਰ ਅੱਠ ਨੰਬਰ ਫਾਰਮੂਲਾ ਹੀ ਦਿੱਤਾ।
ਬੀ ਐਸ ਕੇ ਦਾ ਜਿਹੜਾ ਵਰਤਿਆ, ਜਿਹੜਾ ਇੱਕ ਨੰਬਰ ਤੇ ਅੱਠ ਨੰਬਰ ਵਗੈਰਾ, ਛੇ ਕੁ ਘੰਟਿਆਂ ਦੇ ਵਿੱਚ ਵਿੱਚ ਜਿਹੜਾ ਉਹ ਨਾਰਮਲ ਹੋ ਜਾਂਦਾ ਜੀ ਆਰਡਰ ਜਿਹੜਾ ਗਾਂ ਦਾ ਨਾ। ਉਸ ਤੋਂ ਬਾਅਦ ਫਿਰ ਆਪਾਂ ਦੁੱਧ ਵੀ ਵਿੱਚ ਪਾ ਸਕਦੇ ਹਾਂ ਇਹਦੇ ਵਿੱਚ, ਐਂਟੀਬਾਇਓਟਿਕ ਇਹ ਮਤਲਬ ਇਹ ਵਿੱਚ ਨਹੀਂ ਆਉਂਦਾ ਦੁੱਧ ਜਿਹੜਾ ਇਹ।
ਇਹ ਤਾਂ ਬੜੇ ਫਾਇਦੇ ਵਾਲੀ ਗੱਲ ਹੈ ਜੀ।
ਬਹੁਤ, ਹਾਂਜੀ ਹਾਂਜੀ। ਅਸੀਂ ਤਾਂ ਪਹਿਲਾਂ ਤਾਂ ਜੀ ਡੋਲਦੇ ਹੀ ਹੁੰਦੇ ਸੀਗੇ ਤਕਰੀਬਨ, ਜਦੋਂ ਹੈ ਨਾ ਖਰਾਬ ਹੀ ਹੁੰਦਾ ਸੀਗਾ।
ਅੱਛਾ, ਪਹਿਲਾਂ ਕੀ ਕਰਦੇ ਸੀ ਦੁੱਧ? ਕਿੰਨਾ ਕੁ ਜਿਹੜਾ ਭਾਜੀ ਮਤਲਬ ਤੁਹਾਨੂੰ ਅਸੀਂ ਕਹਿ ਲਈਏ ਕਿ ਫਰਕ ਨਜ਼ਰ ਆਇਆ ਡਾਕਟਰ ਬੀ ਐਸ ਕੇ ਦੇ ਨੁਸਖਿਆਂ ਤੋਂ ਪਹਿਲਾਂ ਤੇ ਡਾਕਟਰ ਬੀ ਐਸ ਕੇ ਦੇ ਨੁਸਖਿਆਂ ਤੋਂ ਬਾਅਦ?
ਕਾਫੀ ਫਰਕ ਹੈ ਜੀ। ਅਸੀਂ ਹੁਣ ਜਿੱਦਾਂ ਪਹਿਲਾਂ ਇਹਨਾਂ ਦੇ ਇਮਿਊਨਿਟੀ ਬੂਸਟਰ ਵੀ ਆਉਂਦਾ ਆ, ਜਿੱਦਾਂ ਹੋਰ ਵੀ ਕਈ ਤਰ੍ਹਾਂ ਦੀਆਂ ਕਈ ਨੰਬਰ ਦਵਾਈਆਂ ਦੇ ਆਉਂਦੇ ਆ ਜੀ, ਤਕਰੀਬਨ ਸਾਰੇ ਹੀ ਵਰਤੇ ਆ ਜਿੱਦਾਂ ਉਹ ਸਾਰਿਆਂ ਦਾ ਰਿਜ਼ਲਟ ਬਹੁਤ ਵਧੀਆ ਜੀ।
ਅੱਛਾ ਜੀ। ਜਿਨ੍ਹਾਂ ਡੈਰੀ ਫਾਰਮਾਂ ਦੇ ਵਿੱਚ ਫੈਟ ਦਾ ਇਸ਼ੂ ਹੈਗਾ, ਬਹੁਤ ਜ਼ਿਆਦਾ ਜ਼ੋਰ ਲਗਾ ਲਿਆ ਤੇ ਫੈਟ ਵਧ ਹੀ ਨਹੀਂ ਰਹੀ, ਤਾਂ ਅੱਜ ਤੁਹਾਡੇ ਨਾਲ ਅਸੀਂ ਉਹ ਨੁਸਖਾ, ਉਹ ਫਾਰਮੂਲਾ ਸ਼ੇਅਰ ਕਰਨ ਵਾਲੇ ਹਾਂ ਜਿਸ ਤੋਂ ਬਾਅਦ ਤੁਹਾਡੇ ਡੈਰੀ ਫਾਰਮ ਦੇ ਵਿੱਚ ਫੈਟ ਦਾ ਇਸ਼ੂ ਹੈ ਜਿਹੜਾ ਉਹ ਲਗਭਗ ਲਗਭਗ ਖਤਮ ਹੋ ਸਕਦਾ ਹੈ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV ਪੰਜਾਬੀ ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਅਸੀਂ jalandhar ਦੇ ਇੱਕ ਅਜਿਹੇ ਡੈਰੀ ਫਾਰਮ ਦੀਆਂ ਤਸਵੀਰਾਂ, ਅਜਿਹੀ ਡੈਰੀ ਫਾਰਮ ਦੀ ਕਹਾਣੀ ਹੈਗੀ ਹੈ ਜਿਹੜੀ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਜਿਸ ਡੈਰੀ ਫਾਰਮ ਦੇ ਵਿੱਚ ਫੈਟ ਦਾ ਵੱਡਾ ਇਸ਼ੂ ਸੀ, ਪਰ ਉਸ ਨੂੰ ਬੜੇ ਤਰੀਕੇ ਨਾਲ, ਬੜੀ ਅਸੀਂ ਕਹਿ ਲਈਏ ਢੰਗ ਨਾਲ ਰਿਕਵਰ ਕਰ ਲਿਆ ਗਿਆ। ਇਹ ਤਸਵੀਰਾਂ ਜਿਹੜੀਆਂ ਹੈਗੀਆਂ ਨੇ, ਇਹ ਕੀ ਹੈ?
ਪਾਊਡਰ ਆ ਭਾਜੀ, ਪਾਊਡਰ ਆ।
ਹੈਂ? ਪਾਊਡਰ?
ਹਾਂਜੀ, ਮਿਨਰਲ ਮਿਕਸਚਰ।
ਇਹ ਕੀ ਕਰਦਾ?
ਉਹ ਪਸ਼ੂ ਨੂੰ ਪਾਉਂਦੇ ਆ।
ਮਿਨਰਲ ਮਿਕਸਚਰ ਹੈ।
ਹਾਂਜੀ, ਉਹ ਪਸ਼ੂ ਨੂੰ ਪਾਉਂਦੇ, ਬਾਕੀ ਇਹ ਮੈਨੂੰ ਨਹੀਂ ਪਤਾ ਕਿਹੜੇ ਕੰਮ ਆਉਂਦਾ ਕਿਹੜੇ ਨਹੀਂ, ਇਹ ਸਰਦਾਰ ਸੇ ਪੁੱਛ ਲਾ।
ਕੀ ਕੰਮ ਆਉਂਦਾ? ਜੀ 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 ਚਲੋ ਇਹ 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 ਤੁਸੀਂ ਦੇਖੋ, ਇਹ ਇਹ ਕੀ ਕੀ ਹੈ ਜੀ?
ਹਾਂਜੀ, ਅਸੀਂ ਤਾਂ ਨੌਕਰ ਆ।
ਇਹ ਸਾਡੇ ਵੀਰ ਜੀ ਸਾਡੇ ਨਾਲ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ। ਇਹ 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 ਕੀ ਹੈ ਜੀ? ਬਾਲਟੀਆਂ ਤੇ ਬਾਲਟੀਆਂ ਰੱਖੀਆਂ ਹੋਈਆਂ ਤੁਸੀਂ, ਕੀ ਨਾਂ ਹੈ ਤੁਹਾਡਾ, ਕਿਹੜਾ ਪਿੰਡ ਹੈ ਇਹ?
ਮੇਰਾ ਨਾਮ ਸੁਖਵੀਰ ਸਿੰਘ ਹੈ ਜੀ, ਪਿੰਡ ਹਰਦੋਫਰ ਵਾਲਾ, ਜ਼ਿਲ੍ਹਾ jalandhar.
ਜੀ। ਅੱਛਾ ਜੀ, ਇਹ ਕੀ ਇਹ ਚ ਕੀ ਫਿਰਦਾ ਤੁਹਾਡਾ ਵਰਕਰ?
ਇਹ ਮਿਨਰਲ ਮਿਕਸ ਮਿਨਰਲ ਮਿਕਸਰ ਹੈ ਜੀ, ਤੇ ਜਿਹੜਾ ਪਸ਼ੂਆਂ ਦੇ ਆਪਾਂ ਪਾਉਂਦੇ ਮਿਨਰਲ ਘਾਟ ਪੂਰੀ ਕਰਨ ਦੇ ਵਾਸਤੇ।
ਉਹ ਕੀ ਜੀ? ਅੱਛਾ,
ਤੇ ਇਹਦੇ ਨਾਲ ਸਾਡੇ ਫਾਰਮ ਤੇ ਜੀ ਫੈਟ ਐਸ ਐਨ ਐਫ ਦਾ ਇਸ਼ੂ ਸੀਗਾ ਤੇ ਕੰਸੈਪਸ਼ਨ ਦਾ ਸੀਗਾ, ਜਿਹੜੀ ਗਾਈਆਂ ਕਨਸੀਵ ਨਹੀਂ ਕਰਦੀਆਂ, ਜਿਹੜੀਆਂ ਗੱਭਣ ਨਹੀਂ ਹੁੰਦੀਆਂ, ਉਹ ਉਹ ਵੀ ਸਾਡੇ ਫਾਰਮ ਤੇ ਕਾਫੀ ਜ਼ਿਆਦਾ ਇਹਦੇ ਨਾਲ ਸੁਧਾਰ ਹੋਇਆ ਜੀ।
ਕੰਸੈਪਸ਼ਨ ਮਤਲਬ? ਅੱਛਾ, ਗੱਭਣ ਨਹੀਂ ਸੀ ਹੁੰਦੀ। ਠੀਕ ਹੈ।
ਹਾਂਜੀ,
ਅੱਛਾ, ਇਹ ਜਿਹੜਾ ਮਿਨਰਲ ਮਿਕਸਚਰ ਹੈਗਾ, ਇਹ ਇੱਕ ਮਤਲਬ ਤੁਹਾਨੂੰ ਕਿਵੇਂ ਪਤਾ ਕਿਵੇਂ ਲੱਗਿਆ ਵੀ ਇਹਦੇ ਨਾਲ ਹੀ ਜਿਹੜੀ ਥੋੜੀ ਪ੍ਰੋਬਲਮ ਹੈਗੀ ਹੈ, ਤੁਹਾਡੇ ਦੁੱਧ ਦੀ ਫੈਟ ਹੈਗੀ ਹੈ, ਉਹ ਵਧਣੀ ਸ਼ੁਰੂ ਹੋ ਗਈ ਹੈ?
ਇਹ ਭਾਜੀ ਅਸੀਂ ਪਹਿਲਾਂ ਨਾ ਐਂਟੀਬਾਇਓਟਿਕ ਵਰਤਦੇ ਸੀਗੇ, ਜਿੱਦਾਂ ਸਾਰੇ ਹੀ ਜਿਹੜੇ ਆਪਣੇ ਮਸਟਾਈਟਸ ਜਦੋਂ ਹੋ ਜਾਂਦੀ ਆ, ਤੇ ਫਿਰ ਅਸੀਂ ਇੱਕ ਦਿਨ ਜਿੱਦਾਂ ਬੀ ਐਸ ਕੇ ਦਾ ਜਿਹੜਾ ਵਰਤਿਆ, ਜਿਹੜਾ ਇੱਕ ਨੰਬਰ ਤੇ ਅੱਠ ਨੰਬਰ ਵਗੈਰਾ, ਤੇ ਉਸ ਤੋਂ ਬਾਅਦ ਅਸੀਂ ਭਾਜੀ ਹੁਣਾਂ ਨੂੰ ਮਿਲੇ, ਤੇ ਇਹ ਜਦੋਂ ਮਿਨਰਲ ਮਿਕਸਚਰ ਪਹਿਲਾਂ ਅਸੀਂ ਹੋਰ ਵਰਤਦੇ ਸੀਗੇ, ਤੇ ਜਦੋਂ ਦਾ ਅਸੀਂ ਇਹ ਸ਼ੁਰੂ ਕੀਤਾ ਸਾਡੀ ਕਾਫੀ ਹੱਲ ਪ੍ਰੋਬਲਮ ਜਿਹੜੀ ਆ ਹੋ ਗਈ ਹੈ ਜੀ।
ਹੂੰ, ਠੀਕ ਹੈ, ਠੀਕ ਹੈ। ਅੱਛਾ, ਪਹਿਲਾਂ ਕਿੰਨੀ ਫੈਟ ਰਹਿੰਦੀ ਸੀ ਤੇ ਹੁਣ ਕਿੰਨੀ ਫੈਟ ਹੈ?
ਪਹਿਲਾਂ ਪਹਿਲਾਂ ਜੀ ਤਿੰਨ ਪੰਜ, ਤਿੰਨ ਛੇ, ਸੱਤ ਇੱਥੇ ਕੁ ਰਹਿੰਦੀ ਸੀ।
ਅੱਛਾ, ਮਤਲਬ ਚਾਰ ਤੋਂ ਹੇਠਾਂ ਸੀ।
ਹਾਂ ਹਾਂਜੀ, ਥੱਲੇ ਸੀਗੀ।
ਠੀਕ ਹੈ। ਹੋਣੀ ਕਿੰਨੀ ਚਾਹੀਦੀ ਇੱਕ ਆਮ ਕਰਕੇ ਜਿਹੜੇ ਜਿਹੜੀ ਜਿਸ ਨਸਲ ਦੀਆਂ ਗਾਵਾਂ ਤੁਸੀਂ ਰੱਖੀਆਂ ਹੋਈਆਂ ਨੇ?
ਚਾਰ ਤੋਂ ਉੱਤੇ ਹੀ ਹੋਵੇ ਤਾਂ ਵਧੀਆ ਜੀ, ਫਿਰ ਹੀ ਫਾਇਦਾ ਹੈ ਜੀ। ਉੱਦਾਂ ਤਾਂ ਚਾਰ ਤੋਂ ਥੱਲੇ ਫਿਰ ਰੇਟ ਨਹੀਂ ਨਾ ਪੂਰਾ ਲੱਗਦਾ।
ਠੀਕ ਹੈ।
ਤੇ ਹੁਣ ਕਾਫੀ ਫਰਕ ਪੈ ਗਿਆ ਜੀ, ਚਾਰ ਦੋ, ਚਾਰ ਤਿੰਨ, ਸੱਤ ਤੱਕ ਵੀ ਚਲੇ ਜਾਂਦੀ ਹੈ ਜੀ,
ਸੱਤ ਅੱਠ ਵੀ ਚਲੇ ਜਾਣ, ਚਾਰ ਸੱਤ ਤੱਕ।
ਸੱਤ ਤੱਕ ਵੀ ਚਲੇ ਜਾਂਦੀ ਹੈ। ਹਾਂਜੀ ਹਾਂਜੀ ਹਾਂਜੀ।
ਭਾਜੀ ਠੀਕ ਠੀਕ ਲਾ ਲਓ।
ਨਹੀਂ, ਮੈਂ ਮੈਸੇਜ ਦਿਖਾ ਦਿੰਦਾ ਜੀ, ਨੈਸਲੇ ਦਾ ਚੱਕਦੀ ਆ।
ਅੱਛਾ, ਤੁਸੀਂ ਨੈਸਲੇ ਨੂੰ ਪਾਉਣੇ ਹੋ ਤੇ ਫਿਰ ਤਾਂ ਸਾਰੀਆਂ ਚੀਜ਼ਾਂ ਦਾ ਬੜੀ ਬਾਰੀਕੀ ਨਾਲ ਧਿਆਨ ਰੱਖਣਾ ਪੈਂਦਾ ਉਹ ਤੁਹਾਨੂੰ।
ਹਾਂਜੀ ਹਾਂਜੀ ਹਾਂ, ਬਹੁਤ ਬਹੁਤ। ਹਾਂਜੀ ਹਾਂਜੀ, ਅਸੀਂ ਐਂਟੀਬਾਇਓਟਿਕ ਤਾਂ ਵਰਤ ਹੀ ਨਹੀਂ ਸਕਦੇ ਜੀ, ਵਰਤਦੇ ਹਾਂ ਤਾਂ ਦਸ ਦਿਨ ਸਾਡਾ ਜਿਹੜਾ ਗਾਈਆਂ ਦਾ ਦੁੱਧ ਹੈ ਉਹ ਨਹੀਂ ਵਿੱਚ ਪੈਂਦਾ। ਤਿੰਨ ਦਿਨ ਐਂਟੀਬਾਇਓਟਿਕ ਵਰਤਾਂਗੇ ਤੇ ਸੱਤ ਦਿਨ ਉਸ ਤੋਂ ਬਾਅਦ ਦੁੱਧ ਵਿੱਚ ਨਹੀਂ ਪਾ ਸਕਦੇ ਆਪਾਂ,
ਮਤਲਬ ਆਪਾਂ ਆਪਣੇ ਦੁੱਧ ਦੇ ਵਿੱਚ ਰਲਾ ਨਹੀਂ ਸਕਦੇ ਐਂਟੀਬਾਇਓਟਿਕ ਜਾਂ ਮਸਟੈਟਸ ਵਾਲੇ ਦੁੱਧ ਤੋਂ ਬਾਅਦ ਲੱਗੇ ਇੰਜੈਕਸ਼ਨ ਵਾਲਾ ਦੁੱਧ।
ਨਹੀਂ ਰਲਾ ਸਕਦੇ।
ਪਰ ਉਹਦਾ ਕਿੰਨੇ ਟਾਈਮ ਤੋਂ ਤੁਹਾਨੂੰ ਪ੍ਰੋਬਲਮ ਆ ਰਹੀ ਸੀ?
ਹਾਂਜੀ ਹਾਂਜੀ, ਸਾਨੂੰ ਅਸੀਂ ਪਿਛਲੇ ਸਾਲ ਤੋਂ ਜੁੜੇ ਹਾਂ ਜੀ ਨੈਸਲੇ ਨਾਲ।
ਹੂੰ,
ਪਹਿਲਾਂ ਅਸੀਂ ਵੇਰਕਾ ਨੂੰ ਪਾਉਂਦੇ ਸੀਗੇ, ਉੱਥੇ ਤਾਂ ਚੱਲੀ ਜਾਂਦਾ ਸਾਰਾ ਕੁਝ, ਤੇ ਹੁਣ ਅਸੀਂ ਨੈਸਲੇ ਨਾਲ ਜੁੜੇ ਹਾਂ, ਫਿਰ ਸਾਨੂੰ ਦੁੱਧ ਉਹ ਵਰਤ ਨਹੀਂ ਸਕਦੇ ਸੀ, ਅਸੀਂ ਘਰ ਵੀ ਨਹੀਂ ਵਰਤਦੇ ਸੀਗੇ, ਕਿਉਂਕਿ ਸਾਨੂੰ ਪਤਾ ਹੋਣ ਲੱਗਾ ਵੀ ਐਂਟੀਬਾਇਓਟਿਕ ਜਿਹੜਾ ਉਹ ਇੰਨਾ ਵਧੀਆ ਨਹੀਂ।
ਇੰਨਾ ਮਤਲਬ ਵਧੀਆ ਨਹੀਂ ਹੈਗਾ।
ਹਾਂਜੀ ਹਾਂਜੀ, ਹਰੇਕ ਹੈ ਨਾ ਕਿਸੇ ਲਈ ਵੀ।
ਨਹੀਂ, ਪਰ ਬਾਈ ਜੀ, ਪਹਿਲਾਂ ਤਾਂ ਇਹ ਸੀ ਗੱਲ ਵੀ ਅਗਰ ਤੁਸੀਂ ਐਂਟੀਬਾਇਓਟਿਕ ਦਾ ਇਸਤੇਮਾਲ ਕਰਦੇ ਹੋ ਤੇ ਨਾਲੋਂ ਨਾਲ ਉਹ ਤਾਂ ਮਤਲਬ ਪੈਸਾ ਵੀ ਬੜਾ ਅਜ਼ਾਈ ਜਾਂਦਾ ਸੀ ਕਹਿ ਲਈਏ।
ਹਾਂਜੀ। ਬਿਲਕੁਲ ਜੀ, ਹਾਂਜੀ। ਅਤੇ ਇੱਕ ਉਹਦੇ ਨਾਲ ਇਹ ਆ ਜੀ, ਇਹ ਨਹੀਂ ਪਤਾ ਜੀ ਕਿੰਨੇ ਵਾਰੀ ਲਾਉਣਾ ਪਵੇ। ਅਤੇ ਇਹ ਇਹ ਸਾਨੂੰ ਹੁਣ ਇੱਦਾਂ ਜੀ, ਜਿੱਦਾਂ ਹੁਣ ਸਵੇਰੇ ਪਤਾ ਲੱਗ ਗਿਆ, ਜੇ ਮੈਂ ਨਾ ਵੀ ਹੋਵਾਂ ਇੱਥੇ, ਅਤੇ ਇਹਨਾਂ ਨੂੰ ਜਦੋਂ ਚੁਆਈ ਕਰਦੇ ਆ ਉਦੋਂ ਦੇਖ ਲਿਆ ਵੀ ਇਹਦੇ ਮਸਟਾਈਟਸ ਆਈ ਆ, ਅਤੇ ਜਦੋਂ ਮਤਲਬ ਸਰਿੰਜ ਨਾਲ ਦੇ ਦਿੰਦੇ ਆ, ਅਤੇ ਮਤਲਬ ਛੇ ਕੁ ਘੰਟਿਆਂ ਦੇ ਵਿੱਚ ਵਿੱਚ ਜਿਹੜਾ ਉਹ ਨੋਰਮਲ ਹੋ ਜਾਂਦਾ ਜੀ ਆਰਡਰ ਜਿਹੜਾ ਗਾਂ ਦਾ ਨਾ, ਅਤੇ ਉਹ ਨੋਰਮਲ ਹੋ ਜਾਂਦਾ।
ਅੱਛਾ, ਹਾਂਜੀ, ਹੂੰ ਹੂੰ ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਫਿਰ ਆਪਾਂ ਦੁੱਧ ਵੀ ਵਿੱਚ ਪਾ ਸਕਦੇ ਹਾਂ ਇਹਦੇ ਵਿੱਚ, ਐਂਟੀਬਾਇਓਟਿਕ ਇਹ ਮਤਲਬ ਵੀ ਵਿੱਚ ਨਹੀਂ ਆਉਂਦਾ ਦੁੱਧ ਜਿਹੜਾ ਇਹ। ਹਾਂਜੀ, ਬਹੁਤ ਬਹੁਤ, ਹਾਂਜੀ ਹਾਂਜੀ।
ਇਹ ਤਾਂ ਬੜੇ ਫਾਇਦੇ ਵਾਲੀ ਗੱਲ ਹੈ ਜੀ।
ਅਸੀਂ ਤਾਂ ਪਹਿਲਾਂ ਤਾਂ ਜੀ ਡੋਲਦੇ ਹੀ ਹੁੰਦੇ ਸੀਗੇ ਤਕਰੀਬਨ, ਜਦੋਂ ਹੈ ਨਾ ਖਰਾਬ ਹੀ ਹੁੰਦਾ ਸੀਗਾ, ਅਤੇ ਦਸ ਦਿਨ ਤਕਰੀਬਨ ਇੱਦਾਂ ਹੀ ਜਾਂਦਾ ਸੀ ਇੱਕ ਗਾਂ ਨੂੰ ਜਦੋਂ ਹੋ ਜਾਣੀ।
ਅੱਛਾ, ਪਹਿਲਾਂ ਕੀ ਕਰਦੇ ਸੀ ਦੁੱਧ? ਠੀਕ ਹੈ, ਹੂੰ,
ਅਤੇ ਇੱਕ ਤਾਂ ਦੁੱਧ ਵੀ ਬਹੁਤ ਡਾਊਨ ਵੱਜ ਜਾਂਦਾ ਨਾ ਜਦੋਂ ਆਪਾਂ ਐਂਟੀਬਾਇਓਟਿਕ ਵਰਤਦੇ ਹਾਂ, ਇਹਦੇ ਨਾਲ ਇਹ ਵੀ ਪ੍ਰੋਬਲਮ ਨਹੀਂ ਹੈਗੀ ਆਉਂਦੀ।
ਠੀਕ ਹੈ। ਕਿਹੜੀ ਜਿਹੜੀ ਅਸੀਂ ਗਊ ਹੈਗੀ ਹੈ ਜਿਹਦਾ ਤੁਸੀਂ ਜਿਹੜਾ ਦੁੱਧ ਹੈਗਾ ਮਿਲਰ ਮਿਕਸਚਰ ਨਾਲ ਫੈਟ ਤੇ ਜਾਂ ਅਸੀਂ ਕਹਿ ਲਈਏ ਕਿ ਬਿਮਾਰੀਆਂ ਰਹਿਤ ਕਰ ਲਿਆ?
ਤਕਰੀਬਨ ਅਸੀਂ ਸਾਰਿਆਂ ਨੂੰ ਹੁਣ ਇਹੀ ਵਰਤਦੇ ਹਾਂ ਜੀ, ਸਾਰਿਆਂ ਨੂੰ ਇਹੀ ਵਰਤਦੇ ਹਾਂ, ਅਤੇ ਹੁਣ ਕਾਫੀ ਫਰਕ ਉਹਦੇ ਨਾਲ ਪਿਆ ਜੀ ਸਾਰੀ ਸਾਰੀ ਚੀਜ਼ਾਂ 'ਤੇ।
ਸਾਰਿਆਂ ਨੂੰ ਹੀ ਵਰਤ। ਠੀਕ ਹੈ। ਕਿਹੜੀ ਗਾਂ ਨੂੰ ਸਭ ਤੋਂ ਵਧੀਆ ਰਿਜ਼ਲਟ ਮਿਲਿਆ ਤੁਹਾਡੇ ਮੁਤਾਬਕ, ਜਿਹਦੀ ਫੈਟ ਬੜੀ ਵਧੀਆ ਮਿਲੀ ਹੈ ਦੁੱਧ ਦੀ? ਜਾਂ ਮਿਕਸ ਕਰਕੇ ਪਾਉਣੇ ਸਰ?
ਨਹੀਂ, ਮਿਕਸ ਹੀ ਪਾਉਂਦੇ ਜੀ ਸਾਰੀਆਂ ਸਾਰੀਆਂ ਨੂੰ ਪਾਉਂਦੇ ਹਾਂ ਜੀ, ਅਤੇ ਸਾਰੀਆਂ ਦੀ ਫਰਕ ਪਿਆ ਜੀ ਫੈਟ ਦਾ।
ਮਿਕਸ ਪਾਉਣੇ ਸਰ, ਸਾਰੇ ਦਾ ਫਰਕ ਪਿਆ।
ਹਾਂਜੀ ਹਾਂਜੀ
ਅੱਛਾ, ਤੁਸੀਂ ਦੱਸ ਰਹੇ ਸੀ ਕਿ ਜਿਹੜੀ ਰਿਪੀਟਰ ਦੀ ਵੀ ਬੜੀ ਦਿੱਕਤ ਆਉਂਦੀ ਸੀ, ਕੰਸੀਵਿੰਗ ਦੀ ਵੀ ਬੜੀ ਇਸ਼ੂ ਆ ਰਿਹਾ ਸੀ।
ਹਾਂਜੀ। ਰਿਪੀਟਰ ਦੀ ਵੀ ਪ੍ਰੋਬਲਮ ਸੀਗੀ, ਉਹ ਵੀ ਹੁਣ ਕਾਫੀ ਹੱਦ ਤੱਕ ਜਾਣੀ ਕਿ
ਕਿ ਕਿਹੜੀ ਇਹਦੇ ਚੋਂ ਗਊ ਹੈਗੀ ਆ ਜਿਹਨੂੰ ਸਮੱਸਿਆ, ਦਿੱਕਤ, ਪਰੇਸ਼ਾਨੀ ਰਹਿੰਦੀ ਸੀ?
ਇੱਧਰ। ਹਾਂਜੀ, ਇੱਧਰ ਆ ਜਾਓ ਜੀ, ਇੱਧਰ।
ਸੋ ਤੁਸੀਂ ਦੇਖੋ, ਅਸੀਂ ਜਿਹੜੇ ਤਜਰਬੇ ਹੈਗੇ ਨੇ, ਜਿਹੜੇ ਚੰਗੇ ਡੈਰੀ ਫਾਰਮ ਹੈਗੇ ਨੇ, ਉੱਥੇ ਦੀ ਅਸੀਂ ਵਿਜ਼ਿਟ ਕਰਕੇ ਤੁਹਾਡੇ ਨਾਲ ਤਜਰਬੇ, ਨੁਸਖੇ। ਅੱਛਾ, ਇੱਥੇ ਵੀ ਰੱਖੀ ਹੋਈ ਹੈ ਜੀ ਇਹੀ ਬਾਲਟੀ?
ਹਾਂਜੀ ਹਾਂਜੀ ਹਾਂਜੀ।
ਇਹ ਥਾਂ ਥਾਂ ਬਾਲਟੀਆਂ ਰੱਖੀਆਂ ਨੇ ਜੀ।
ਨਹੀਂ, ਅਸੀਂ ਇਹੀ ਵਰਤਦੇ ਜੀ ਕਾਫੀ ਟਾਈਮ ਤੋਂ ਨਾ, ਮਾਰਚ ਮਹੀਨੇ ਤੋਂ ਇਹੀ ਵਰਤਦੇ ਹਾਂ, ਅਤੇ ਕਾਫੀ ਵਧੀਆ ਰਿਜ਼ਲਟ ਮਿਲਿਆ ਜੀ।
ਅੱਛਾ ਅੱਛਾ। ਕਿੰਨਾ ਕੁ ਜਿਹੜਾ ਭਾਜੀ ਮਤਲਬ ਤੁਹਾਨੂੰ ਅਸੀਂ ਕਹਿ ਲਈਏ ਕਿ ਫਰਕ ਨਜ਼ਰ ਆਇਆ ਡਾਕਟਰ ਬੀ ਐਸ ਕੇ ਦੇ ਨੁਸਖਿਆਂ ਤੋਂ ਪਹਿਲਾਂ ਤੇ ਡਾਕਟਰ ਬੀ ਐਸ ਕੇ ਦੇ ਨੁਸਖਿਆਂ ਤੋਂ ਬਾਅਦ?
ਕਾਫੀ ਫਰਕ ਹੈ ਜੀ। ਅਸੀਂ ਹੁਣ ਜਿੱਦਾਂ ਪਹਿਲਾਂ ਇਹਨਾਂ ਦੇ ਇਮਿਊਨਿਟੀ ਬੂਸਟਰ ਵੀ ਆਉਂਦਾ ਆ, ਜਿੱਦਾਂ ਹੋਰ ਵੀ ਕਈ ਤਰ੍ਹਾਂ ਦੀਆਂ ਕਈ ਨੰਬਰ ਦਵਾਈਆਂ ਦੇ ਆਉਂਦੇ ਆ ਜੀ, ਤਕਰੀਬਨ ਸਾਰੇ ਹੀ ਵਰਤੇ ਆ, ਜਿੱਦਾਂ ਉਹ ਸਾਰਿਆਂ ਦਾ ਰਿਜ਼ਲਟ ਬਹੁਤ ਵਧੀਆ ਜੀ, ਸਾਰਿਆਂ ਦਾ ਵਧੀਆ।
ਅੱਛਾ ਜੀ। ਹੂੰ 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 ਸਾਰਿਆਂ ਦਾ ਰਿਜ਼ਲਟ, ਸਭ ਤੋਂ ਵਧੀਆ ਰਿਜ਼ਲਟ ਤੁਹਾਨੂੰ ਕਿਹਦਾ ਲੱਗਿਆ ਔਰ ਕਿਹੜੀ ਪ੍ਰੋਬਲਮ ਤੁਹਾਨੂੰ ਲੱਗਿਆ ਯਾਰ ਪਹਿਲਾਂ ਬੜੀ ਜ਼ਿਆਦਾ ਸੀ ਤੇ ਹੁਣ ਤੇ ਅਸੀਂ ਖੇਡ ਹੀ ਸਮਝਦੇ ਵੀ ਕੋਈ ਗੱਲ ਹੀ ਨਹੀਂ?
ਜ਼ਿਆਦਾ ਤਾਂ ਜੀ ਮਸਟਾਈਟਸ ਵਾਲੀ ਸੀਗੀ ਜ਼ਿਆਦਾ ਮਸਟਾਈਟਸ।
ਮਸਟੈਟਸ ਵਾਲੀ ਜ਼ਿਆਦਾ ਸੀ।
ਹਾਂਜੀ ਹਾਂਜੀ। ਅਤੇ ਜਿਹੜੀ ਆ ਫੈਟ ਐਸ ਐਨ ਐਫ ਦੀ ਇਹ ਸੀਗੀ, ਚਲੋ ਮਸਟਾਈਟਸ ਦੀ ਜ਼ਿਆਦਾ ਸੀਗੀ, ਕਿਉਂਕਿ ਉਹਦੇ ਨਾਲ ਲੋਸ ਬਹੁਤ ਹੁੰਦਾ ਦੁੱਧ ਜਦੋਂ ਨਹੀਂ ਪੈਂਦਾ ਨਾ, ਫਿਰ ਉਹ ਸਾਰਾ ਮਤਲਬ ਵਿੱਚ ਪੈਣਾ ਨਹੀਂ ਦੁੱਧ ਉਹਦੇ, ਫਿਰ ਲੋਸ ਹੋ ਜਾਂਦਾ ਦਸ ਦਿਨ ਦਾ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ,
ਅਤੇ ਉਹ ਉਹ ਹੁਣ ਜਾਣੀ ਕਿ ਨੋਰਮਲੀ ਲੱਗਦੀ ਆ।
ਠੀਕ ਹੈ, ਠੀਕ ਹੈ।
ਅੱਗੇ ਤਾਂ ਸੀਗਾ ਵੀ ਜਦੋਂ ਆ ਜਾਣੀ ਮਸਟਾਈਟਸ, ਕਹਿਣਾ ਵੀ ਹੁਣ ਚਲੋ ਜੀ ਇਹਦਾ ਕੰਮ ਖਰਾਬ ਹੋ ਗਿਆ ਦਸ ਦਿਨ ਇਸ ਗਾਂ ਦਾ, ਫਿਰ ਦੂਜਿਆਂ ਨੂੰ ਵੀ ਬਚਾਈ ਜਾਣਾ ਉਹਦੇ ਤੋਂ।
ਹੂੰ ਹੂੰ
ਹੁਣ ਇੱਦਾਂ ਦਾ ਕੁਛ ਨਹੀਂ ਹੈਗਾ ਜੀ, ਹੁਣ ਸਾਰਿਆਂ ਨੂੰ ਜਦੋਂ ਕਿਤੇ ਹੋਵੇ ਇਹ ਦੇ ਦਈਦੀ ਹੈ, ਵਰਕਰ ਹੀ ਦੇ ਦਿੰਦੇ।
ਠੀਕ ਹੈ। ਮਤਲਬ ਤੁਹਾਡੇ ਵਰਕਰ ਹੀ ਦੇ ਦਿੰਦੇ ਨੇ।
ਅੱਗੇ ਤਾਂ ਇੰਜੈਕਸ਼ਨ ਲਾਉਣਾ, ਮੈਂ ਕਿਤੇ ਗਿਆ ਹੋਵਾਂ ਤਾਂ ਫਿਰ ਮੈਨੂੰ ਆਪ ਆਉਣਾ ਪੈਂਦਾ ਨਾ ਇੱਥੇ, ਕੰਮ ਕਿਤੇ ਹੋਰ ਹੋਵੇ, ਪਰ ਹੁਣ ਉਹ ਆਪ ਹੀ ਕਰ ਲੈਂਦੇ ਸਾਰਾ ਕੁਛ।
ਠੀਕ ਹੈ। ਹੂੰ ਈਜ਼ੀਲੀ ਹੈਗਾ ਦੇਣਾ।
ਬਹੁਤ ਬਹੁਤ ਜੀ, ਸਰਿੰਜ ਨਾਲ ਹੀ ਦੇ ਦਈਦੀ ਆ ਸਾਰਿਆਂ ਨੂੰ।
ਠੀਕ ਹੈ।
ਹਾਂਜੀ।
ਅੱਛਾ, ਹੋਰ ਕਿਹੜੇ ਕਿਹੜੇ ਰਿਜ਼ਲਟ ਤੁਸੀਂ ਇਸ ਜਿਹੜੇ ਪਾਊਡਰ ਨਾਲ, ਮਿਨਰਲ ਮਿਕਸਚਰ ਨਾਲ ਜਿਹੜੇ ਤੁਸੀਂ ਆਪ ਲਏ ਨੇ ਖੁਦ?
ਕੰਸੈਪਸ਼ਨ ਦਾ ਜੀ ਹੋ ਗਿਆ ਇੱਕ ਤਾਂ ਇੱਕ ਤਾਂ ਫੈਂਟ ਐਸ ਐਨ ਐਫ ਦਾ ਜਿਹੜਾ ਸੀਗਾ ਉਹ ਹੋ ਗਿਆ।
ਠੀਕ ਹੈ, ਠੀਕ।
ਇੱਕ ਗਾਈਆਂ ਜਿਹੜੇ ਐਨੀਮਲ ਦੀ ਸਕਿਨ ਆ, ਦੇਖੋ ਕਿੱਦਾਂ ਸ਼ਾਈਨ ਹੈ ਨਾ ਇਹਦੇ ਨਾਲ, ਤੇ ਨਹੀਂ ਤਾਂ ਉਹ ਸਕਿਨ ਹੋਰ ਤਰ੍ਹਾਂ ਖਰਾਬ ਹੋ ਜਾਂਦੀ, ਜਿੱਦਾਂ ਖੁਰਦਰੀ ਖੁਰਦਰੀ ਜਿਹੀ ਹੋ ਜਾਂਦੀ ਹੈ।
ਹੂੰ ਮਤਲਬ ਮੁਰਝਾ ਜੇ ਜਾਂਦੀ ਹੈ।
ਹਾਂਜੀ ਹਾਂਜੀ।
ਹਾਂਜੀ, ਹਾਂ ਹਾਂ।
ਹੁਣ ਇਹ ਰੈਗੂਲਰ ਪੈਂਦਾ ਸਾਰਿਆਂ ਨੂੰ ਤਾਂ ਸਾਰਿਆਂ ਦੀ ਸਕਿਨ ਮਤਲਬ ਠੀਕ ਹੈ ਜੀ। ਇੱਕ ਆ ਸੋਲਾਂ ਨੰਬਰ ਗਾਂ ਰਿਪੀਟਰ ਸੀਗੀ, ਇਹ ਸਹੀ।
ਕਿਹੜੀ ਜੀ? ਆ ਆ ਸੋਲਾਂ ਨੰਬਰ ਜੀ ਇਹ?
ਹਾਂਜੀ, ਸੋਲਾਂ।
ਅੱਛਾ, ਕੀ ਪ੍ਰੋਬਲਮ ਸੀ ਜੀ?
ਇਹ ਰਿਪੀਟਰ ਸੀਗੀ ਜੀ, ਰਿਪੀਟਰ ਹੋ ਗਈ, ਰਿਪੀਟ ਕਰੀ ਜਾਂਦੀ ਸੀ।
ਬਾਰ-ਬਾਰ ਰਿਪੀਟ ਹੋ ਗਈ।
ਹਾਂਜੀ।
ਠੀਕ ਹੈ।
ਇੱਧਰ ਦੋ ਨੰਬਰ ਗਾਂ ਹੈਗੀ ਆ ਜੀ ਪਰਲੇ ਪਾਸੇ, ਆ ਬਾਰਾਂ ਨੰਬਰ ਆ, ਪੰਜ ਛੇ ਗਾਈਆਂ ਵਿੱਚ ਰਿਪੀਟਰ ਸੀਗੀਆਂ ਜੀ ਸਾਰੀਆਂ ਦਾ।
ਅੱਛਾ, ਕੀ ਮਾਮਲਾ ਕੀ ਪੇਸ਼ ਆ ਰਿਹਾ ਸੀ?
ਬਸ ਏ ਆਈ ਕਰਾਈ ਜਾਂਦੇ ਸੀ, ਇੱਕੀ ਦਿਨ ਬਾਅਦ ਫੇਰ ਹੀਟ ਆ ਜਾਂਦੀ ਸੀ। ਏ ਆਈ ਕਰਾਈ ਜਾਂਦੇ, ਇੱਕੀ ਦਿਨ ਬਾਅਦ ਫੇਰ ਹੀਟ, ਕੰਸੀਵ ਨਹੀਂ ਸੀ ਹੁੰਦੀ ਹੁੰਦੀ।
ਮਤਲਬ ਕਨਸੀਵ ਨਹੀਂ ਸੀ। ਇੱਕ ਵਾਰ ਏ ਆਈ ਕਰਵਾਉਣ ਤੇ ਜਦੋਂ ਡਾਕਟਰ ਆਉਂਦਾ, ਕਿੰਨੇ ਕੁ ਪੈਸਾ, ਕਿੰਨਾ ਕੁ ਖਰਚਾ ਹੋ ਜਾਂਦਾ?
ਦੇਖ ਲਓ ਜੀ, ਹੁਣ ਏ ਆਈ ਸਟ੍ਰੋ ਜੇ ਲਾਉਣਾ ਤਾਂ ਤਕਰੀਬਨ ਨੋਰਮਲ ਸੱਤ ਅੱਠ ਸੌ ਦਾ ਤਾਂ ਉਹੀ ਹੁੰਦਾ ਜੀ, ਤੇ ਬਾਕੀ ਦੋ ਤਿੰਨ ਸੌ ਉਹਨੇ ਲੈ ਜਾਣਾ ਲਾਉਣ ਦਾ, ਤੇ ਹਜ਼ਾਰ ਹਜ਼ਾਰ ਪੰਦਰਾਂ ਸੌ ਰੁਪਈਆ।
ਠੀਕ ਹੈ। ਮਤਲਬ ਇੱਕ ਵਾਰ ਦੇ ਹਜ਼ਾਰ ਚ ਤਾਂ ਪੈਂਦਾ, ਹਜ਼ਾਰ ਪੰਦਰਾਂ।
ਬਿਲਕੁਲ ਬਿਲਕੁਲ।
ਅਗਰ ਸੀਮਨ ਅਸੀਂ ਵਧੀਆ ਲੈਣਾ ਤਾਂ ਉਹ ਹੋ ਸਕਦਾ ਦੋ ਹਜ਼ਾਰ ਤੱਕ ਵੀ ਚਲਾ ਜਾਏ।
ਜੇ ਸੈਕਸਰ ਲਾਉਣੇ ਆ, ਤੇ ਸੈਕਸਰ ਲਾਇਆ ਸੀਗਾ ਜੀ ਪੰਦਰਾਂ ਸੌ ਦਾ, ਉਹ ਦੋ ਨੰਬਰ ਗਾਂ ਤੇ ਬਾਈ ਸੌ ਦਾ ਲਾਇਆ ਸੀ ਰੋਮੀਓ ਦਾ, ਜਿਹੜਾ ਜਰਸੀ ਦਾ ਆਉਂਦਾ ਆ, ਤੇ ਉਹ ਕੰਸੀਵ ਨਹੀਂ ਹੋਈ ਉਦੋਂ ਜੀ।
ਅੱਛਾ, ਠੀਕ ਹੈ।
ਤੇ ਹੁਣ ਹੁਣ ਇਸ ਹੁਣ ਗੱਭਣ ਆ ਜੀ, ਹੁਣ ਲੱਗੇ ਲੱਗੇ।
ਹੁਣ ਲਗਭਗ ਸਾਰੀਆਂ ਗੱਭਣ ਨੇ।
ਹਾਂਜੀ ਹਾਂਜੀ, ਹੁਣ ਹੋ ਗਈਆਂ ਜੀ, ਹੋ ਗਈਆਂ।
ਠੀਕ ਹੈ, ਟੈਸਟ ਪਾਸ ਹੋ ਗਈਆਂ। ਕੀ ਬਾਤ।
ਹਾਂਜੀ ਹਾਂਜੀ
ਅੱਛਾ, ਮਤਲਬ ਇਹ ਵੀ ਤੁਹਾਡੇ 'ਚ ਫਰਕ ਪਿਆ। ਅੱਛਾ ਹਰਵਿੰਦਰ ਜੀ, ਡਾਕਟਰ ਸਾਹਿਬ ਸਾਡੇ ਨਾਲ ਨੇ। ਹਰਵਿੰਦਰ ਜੀ, ਕਿਹੜੀ ਪੋਜੀਸ਼ਨ 'ਚ ਸਾਡਾ ਵੀਰ ਤੁਹਾਨੂੰ ਮਿਲਿਆ ਸੀ? ਇਹ ਤਾਂ ਬੜਾ ਪਰੇਸ਼ਾਨ ਸੀ, ਕਹਿੰਦੇ ਦੁੱਧ ਵੀ ਅਸੀਂ ਵਧੀਆ ਕੰਪਨੀ ਨੂੰ ਪਾਉਣਾ ਹੈ, ਬਗੈਰ ਦਵਾਈਆਂ ਤੋਂ ਪਾਉਣਾ ਹੈ, ਪਰ ਮਾਮਲਾ ਸੈੱਟ ਨਹੀਂ ਸੀ ਬੈਠ ਰਿਹਾ। ਕਿਹੜੇ ਹਾਲਾਤਾਂ 'ਚ ਮਿਲਿਆ ਸੀ ਵੀਰ ਸਾਡਾ ਤੁਹਾਨੂੰ?
ਬਸ ਜੀ, ਜਿਸ ਦਿਨ ਇਹ ਸਾਨੂੰ ਮਿਲੇ ਹੈਗੇ ਆ ਤੇ ਜਦੋਂ ਇਹਨਾਂ ਨੇ ਦੱਸਿਆ ਕਿ ਨੈਸਲੇ ਨੂੰ ਦੁੱਧ ਪਾਉਂਦੇ ਹੈਗੇ ਆ, ਤੇ ਮੈਂ ਕਿਹਾ, ਕਹਿੰਦੇ ਐਂਟੀਬਾਇਓਟਿਕ ਦੀ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੈ, ਦੁੱਧ ਦੀ ਨੁਕਸਾਨ ਬਹੁਤ ਹੁੰਦਾ, ਤੇ ਮੈਂ ਇਹਨਾਂ ਨੂੰ ਇੱਕ ਨੰਬਰ ਅੱਠ ਨੰਬਰ ਫਾਰਮੂਲਾ ਹੀ ਦਿੱਤਾ।
ਹੂੰ ਠੀਕ ਹੈ।
ਤੇ ਉਸ ਤੋਂ ਬਾਅਦ ਇਹ ਬਹੁਤ ਸੈਟੀਸਫਾਈਡ ਹੋਏ ਕਿ ਸਾਡਾ ਜਿਹੜਾ ਲਾਸ ਹੋ ਰਿਹਾ ਸੀਗਾ ਦੁੱਧ ਦਾ, ਉਹਦਾ ਬਚਾਅ ਹੋ ਗਿਆ। ਦੂਸਰਾ ਜਿਹੜਾ ਪਸ਼ੂਆਂ ਦਾ ਦੁੱਧ ਘੱਟ ਜਾਂਦਾ ਸੀ ਐਂਟੀਬਾਇਓਟਿਕ ਲਾਉਣ ਦੇ ਨਾਲ, ਤੇ ਉਹਦਾ ਵੀ ਇਹਨਾਂ ਨੂੰ ਯਾਨੀ ਕਿ ਉਹ ਕਹਿ ਲਓ ਇੱਕ ਤਰ੍ਹਾਂ ਨਾਲ ਦਵਾਈ ਕਹਿ ਦਵਾਈ ਫਾਰਮੂਲਾ ਕਹੀਏ, ਫ੍ਰੀ ਹੋ ਗਿਆ ਇਹਨਾਂ ਲਈ।
ਹੂੰ ਫ੍ਰੀ, ਮਤਲਬ ਹੁਣ ਤਾਂ ਜੀ ਫਿਰ ਫ੍ਰੀ ਵਾਂਗੂ ਹੀ ਹੋ ਗਈਆਂ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਡਾਕਟਰ ਨੂੰ ਦਿੰਦੇ ਸੀ, ਜਾਂ ਦੁੱਧ ਘਟਦਾ ਸੀ ਜਾਂ ਦੁੱਧ ਪਾ ਨਹੀਂ ਸੀ ਸਕਦੇ ਅਸੀਂ ਨੈਸਲੇ ਨੂੰ, ਤੇ ਉਹ ਸਾਰੀ ਚੀਜ਼ਾਂ ਤਾਂ ਖਤਮ ਹੀ ਹੋ ਗਈਆਂ।
ਹਾਂਜੀ। ਉਹੀ ਗੱਲ ਕਰਦੇ ਜਦੋਂ ਅੱਗੇ ਨਾ ਆ ਜਾਣਾ ਮਸਟਾਈਟਸ ਤਾਂ ਡਰ ਲੱਗਣ ਲੱਗ ਜਾਣਾ ਕਿ ਇਹ ਕੰਮ ਖਰਾਬ ਹੋ ਗਿਆ ਹੁਣ।
ਹੂੰ
ਹੁਣ ਇੱਦਾਂ ਦਾ ਕੋਈ ਨਹੀਂ ਹੈਗਾ ਜੀ, ਹੁਣ ਤਾਂ ਸਿਰਿੰਜ ਨਾਲ ਦੇ ਦਈਦੀ ਆ, ਬਸ ਪੰਜ ਛੇ ਘੰਟੇ ਬਾਅਦ ਐ ਨੋਰਮਲ ਹੋ ਜਾਂਦਾ ਜੀ ਸਾਰਾ।
ਜੀ ਜੀ।
ਹਾਂਜੀ।
ਅੱਛਾ, ਹੋਰ ਡਾਕਟਰ ਸਾਹਿਬ ਕਿਹੜੇ ਰਿਜ਼ਲਟ ਹੈਗੇ ਨੇ? ਤੁਸੀਂ ਮਿਨਰਲ ਮਿਕਸਚਰ ਤੁਹਾਡੇ ਕੋਲੋਂ ਬਹੁਤ ਇਸ ਏਰੀਏ ਦੇ ਜਿਹੜੇ ਕਿਸਾਨ ਹੈਗੇ ਨੇ, ਡੈਰੀ ਫਾਰਮਰ ਵਾਲੇ, ਡੈਰੀ ਫਾਰਮਿੰਗ ਜਿਨ੍ਹਾਂ ਦਾ ਆਪਸ਼ਨਲ ਕੀਤਾ ਹੈਗਾ, ਸਹਾਇਕ ਧੰਦੇ ਵਜੋਂ ਕੰਮ ਕਰ ਰਹੇ ਨੇ, ਕਿੰਨਾ ਕੁ ਫਾਇਦਾ ਹੈਗਾ ਜਾਂ ਕੀ ਕੀ ਜਿਹੜਾ ਮਿਨਰਲ ਮਿਕਸਚਰ ਹੈਗਾ ਇੱਥੇ ਉਹ ਕੰਮ ਦੇ ਦਿੰਦਾ?
ਸਰ, ਮਿਨਰਲ ਮਿਕਸਚਰ ਹਰੇਕ ਹੀ ਕੰਪਨੀਆਂ ਦਾ ਆ ਰਿਹਾ ਹੈ ਕਿ ਆ, ਕਾਫੀ ਮਾਰਕੀਟ 'ਚ ਕੰਪਨੀਆਂ ਹੈਗੀਆਂ, ਪਰ ਜਿਹੜਾ ਸਾਡਾ ਆਪਣਾ ਡਾਕਟਰ ਬੀ ਐਸ ਕੇ ਦਾ ਮਿਨਰਲ ਮਿਕਸਚਰ ਹੈਗਾ ਨਾ, ਇਹਦੇ ਵਿੱਚ ਜਿਹੜੇ ਖੁਰਾਕੀ ਤੱਤ ਪਸ਼ੂਆਂ ਨੂੰ ਬਹੁਤ ਜ਼ਰੂਰੀ ਚਾਹੀਦੇ ਆ, ਪੂਰੀ ਮਿਕਦਾਰ ਦੇ ਵਿੱਚ ਪਾਏ ਹੋਏ ਹੈਗੇ ਆ, ਜਿਹਦੇ ਨਾਲ ਪਸ਼ੂਆਂ ਦੀ ਪਹਿਲੀ ਗੱਲ ਤਾਂ ਸਿਹਤ, ਸੈਕੰਡਲੀ ਉਹਨਾਂ ਦਾ ਦੁੱਧ ਦੇ ਵਿੱਚ ਐਸ ਐਨ ਐਫ ਔਰ ਫੈਟ ਜਿਹੜੀ ਹੈਗੀ ਆ ਉਹ ਪੂਰਾ ਪ੍ਰੋਪਰ ਹੋ ਜਾਂਦੀ ਹੈ।
ਹੂੰ ਠੀਕ ਹੈ, ਠੀਕ ਠੀਕ ਹੈ,
ਅਗਰ ਫੈਟ ਐਸ ਐਨ ਐਫ ਘੱਟ ਰਹੇਗੀ ਤਾਂ ਜਿਹੜਾ ਹੈਗਾ ਪਸ਼ੂ ਪਾਲਕ ਵੀਰ ਹੈਗਾ, ਫਾਰਮਰ ਹੈਗਾ, ਉਹਨੂੰ ਉਹਦਾ ਵੀ ਲਾਸ ਹੋਏਗਾ, ਹਾਂ, ਘਾਟੇ 'ਚ ਜਾਏਗਾ, ਕਿਉਂਕਿ ਦੁੱਧ ਦਾ ਰੇਟ ਘੱਟ ਮਿਲੇਗਾ, ਚਾਹੇ ਉਹ ਵੇਰਕਾ ਨੂੰ ਦੁੱਧ ਪਾ ਰਿਹਾ, ਚਾਹੇ ਨੈਸਲੇ ਨੂੰ ਪਾ ਰਹੇ ਹੈਗੇ ਆ।
ਠੀਕ ਹੈ, ਘਾਟੇ 'ਚ ਜਾਏਗਾ। ਠੀਕ ਹੈ,
ਠੀਕ ਹੈ ਜੀ।
ਠੀਕ ਹੈ,
ਸੈਕੰਡਲੀ ਅਗਰ ਪਸ਼ੂ ਜਿਹੜਾ ਹੈਗਾ ਆ ਉਹਨੂੰ ਖੁਰਾਕੀ ਤੱਤਾਂ ਦੀ ਘਾਟ ਆਏਗੀ ਤਾਂ ਪਸ਼ੂ ਦੇ ਵਿੱਚ ਵੀ ਪ੍ਰੋਬਲਮ ਆਏਗੀ, ਪਸ਼ੂ ਗਾਂ ਕਨਸੀਵ ਨਹੀਂ ਕਰੇਗਾ ਤੇ ਇਸ ਕਰਕੇ ਉਹ ਦੋਹਰਾ ਨੁਕਸਾਨ ਹੋ ਜਾਂਦਾ ਜੀ।
ਹੂੰ ਹੂੰ ਠੀਕ ਹੈ,
ਤੇ ਅਗਰ ਸਾਡੇ ਕੋਲ ਜਿਹੜਾ ਮਿਨਰਲ ਮਿਕਸਚਰ ਹੈਗਾ ਜਿਹਦੇ ਵਿੱਚ ਪੂਰੇ ਪ੍ਰੋਪਰ ਖੁਰਾਕੀ ਤੱਤ ਹੈਗੇ ਆ, ਉਹਨੂੰ ਪਸ਼ੂ ਨੂੰ ਪੂਰੇ ਖੁਰਾਕੀ ਤੱਤ ਮਿਲ ਰਹੇ ਹੈਗੇ ਆ, ਤੇ ਫਿਰ ਉਹ ਇਦਾਂ ਦਾ ਕੋਈ ਵੀ ਨੁਕਸਾਨ ਨਹੀਂ ਹੁੰਦਾ ਹੈਗਾ।
ਨੁਕਸਾਨ ਨਹੀਂ, ਮਤਲਬ ਨੁਕਸਾਨ ਤੋਂ ਬਚਿਆ ਜਾ ਸਕਦਾ।
ਜੀ ਜੀ ਬਿਲਕੁਲ।
ਠੀਕ ਹੈ। ਇਹ ਦੇਣਾ ਕਿਵੇਂ ਹੁੰਦਾ ਜੀ ਇਹ ਪਾਊਡਰ?
ਇਹ ਪਸ਼ੂ ਦੇ ਦੁੱਧ ਦੀ ਮਿਕਦਾਰ ਦੇ ਉੱਤੇ ਕਰਦੇ ਹੈਗੇ ਆ ਕਿ ਜਿਵੇਂ ਕਿ ਜਿਹੜਾ ਵੀਹ ਕਿਲੋ ਤੱਕ ਦੁੱਧ ਦੇ ਰਿਹਾ ਹੈਗਾ ਆ ਜਾਂ ਵੀਹ ਬਾਈ ਕਿਲੋ ਤੱਕ ਦੁੱਧ ਹੈ, ਉਹਨੂੰ ਸੌ ਗ੍ਰਾਮ ਅਸੀਂ ਰਿਕਮੈਂਡ ਕਰਦੇ ਹਾਂ, ਪੰਜਾਹ ਗ੍ਰਾਮ ਸਵੇਰੇ, ਪੰਜਾਹ ਗ੍ਰਾਮ ਸ਼ਾਮ ਨੂੰ।
ਜਿਵੇਂ ਕਿ ਦੇਣਾ ਕਿਵੇਂ ਹੁੰਦਾ ਜੀ, ਕਿਵੇਂ ਮਿਕਸ ਕਰ?
ਇਹਨੂੰ ਸਿਰਫ ਜਦੋਂ ਆਪਾਂ ਹਰਾ ਚਾਰਾ ਜਾਂ ਜੋ ਵੀ ਅਸੀਂ ਫੋਡਰ ਦਿੰਨੇ ਹੈਗੇ ਆ, ਫੀਡ ਦਿੰਨੇ ਹੈਗੇ ਆ, ਉਹਦੇ ਉੱਪਰ ਉਹਨੂੰ ਮਿਕਸ ਕਰ ਦਈਦਾ ਹੈਗਾ।
ਅੱਛਾ, ਮਤਲਬ ਉੱਪਰ ਜਿਵੇਂ ਅਸੀਂ ਭੁੱਕ ਦਿੰਦੇ ਹਾਂ ਉਸ ਤਰ੍ਹਾਂ ਭੁੱਕ ਦੇਣਾ, ਤਾਂ ਫਿਰ ਦੇਣਾ ਵੀ ਬੜਾ ਸੌਖਾ ਹੈ।
ਭੁੱਕ ਦਿੰਨੇ। ਜੀ ਜੀ ਬਿਲਕੁਲ ਉਸ ਤਰ੍ਹਾਂ ਹੀ, ਬਹੁਤ ਸੌਖਾ ਜੀ, ਕੋਈ ਇਹਦੇ ਲਈ ਕੋਈ ਮੁਸ਼ਕਿਲ ਗੱਲ ਨਹੀਂ ਹੈਗੀ ਜੀ।
ਠੀਕ ਹੈ, ਠੀਕ ਹੈ, ਜੀ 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 ਜੀ।
ਜੀ
ਸੋ ਤੁਸੀਂ ਦੇਖੋ, ਇਹ ਤਸਵੀਰਾਂ ਹੈਗੀਆਂ ਨੇ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਨੇ। ਅੱਛਾ ਬਾਈ ਜੀ, ਤੁਹਾਡੇ ਵਰਗੇ ਜਿਹੜੇ ਇਹ ਅਸੀਂ ਦੁਆਬੇ ਏਰੀਏ ਦੀ ਜੇਕਰ ਅਸੀਂ ਗੱਲ ਕਰੀਏ ਤੇ ਬਹੁਤ ਸਾਰੇ ਨੌਜਵਾਨ ਹੈਗੇ ਨੇ, ਇਸੇ ਕਰਕੇ ਆਪਣੀਆਂ ਘਰਾਂ ਨੂੰ, ਆਪਣੀਆਂ ਜ਼ਮੀਨਾਂ ਨੂੰ ਛੱਡ ਕੇ ਜਾ ਰਹੇ ਨੇ ਕਿ ਇੱਥੇ ਯਾਰ ਕੰਮ ਕੋਈ ਨਹੀਂ ਹੈ। ਅਗਰ ਉਹ ਕਰਦੇ ਨੇ ਤਾਂ ਉਹਨਾਂ ਨੂੰ ਗਈਆਂ ਦੀ ਪ੍ਰੋਬਲਮ ਹੈ ਤਾਂ ਮਸਟੈਟਸ ਆ ਕੇ ਘੇਰ ਲੈਂਦੀ ਹੈ, ਸਹਾਇਕ ਧੰਦੇ ਵਜੋਂ ਕੰਮ ਕਰਦੇ ਨੇ ਤਾਂ ਇਸੇ ਕਰਕੇ ਜਹਾਜ਼ ਵੀ ਬੜੇ ਚੜ੍ਹ ਰਹੇ ਨੇ। ਉਹਨਾਂ ਨੂੰ ਕੀ ਸੁਨੇਹਾ ਤੁਹਾਡਾ?
ਦੇਖੋ ਜੀ, ਸਾਨੂੰ ਵੀ ਇੱਦਾਂ ਹੀ ਲੱਗਦਾ ਸੀਗਾ ਕਿ ਇੱਥੇ ਕੰਮ ਕਰਨਾ ਬੜਾ ਔਖਾ, ਪਰ ਜਦੋਂ ਦਾ ਅਸੀਂ ਵਰਤਦੇ ਹਾਂ, ਮੈਂ ਕਹਿੰਦਾ ਵੀ ਸਾਰੇ ਜਣੇ ਜੇ ਕੰਮ ਕਰਨ ਆਹ ਵਰਤਣ ਜਿਹੜਾ ਡਾਕਟਰ ਬੀ ਐਸ ਕੇ ਦਾ ਹੈਗਾ ਆ, ਵੀ ਕੋਈ ਇੱਦਾਂ ਦੀ ਪ੍ਰੋਬਲਮ ਆਉਣੀ ਨਹੀਂ ਜੀ।
ਘੱਟ ਕਿਤੇ ਤਾਲਾ ਨਹੀਂ ਲੱਗੂ।
ਨਹੀਂ ਨਹੀਂ ਜੀ, ਬਹੁਤ ਵਧੀਆ ਚੱਲਦਾ ਜੀ ਇਹ, ਬਹੁਤ ਵਧੀਆ ਰਿਜ਼ਲਟ ਹੈ ਇਹਦਾ ਅਤੇ ਕਿਤੇ ਨਹੀਂ ਜਾਣ ਦੀ ਲੋੜ, ਸਾਰਾ ਕੰਮ ਇੱਥੇ ਕਰੋ, ਵਧੀਆ ਚੱਲੀ ਜਾਂਦਾ ਜੀ।
ਠੀਕ ਹੈ।
ਹਾਂਜੀ।
ਅੱਛਾ ਡਾਕਟਰ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ, ਆਪਣੀ ਪ੍ਰੋਬਲਮ ਜਿਹੜੀ ਕਿਸੇ ਨੇ ਸਾਂਝੀ ਕਰਨੀ ਹੋਵੇ ਇੱਥੇ, ਤੁਸੀਂ ਕਿਵੇਂ ਮਿਲਦੇ ਕਿਵੇਂ ਹੋ ਜਾਂ ਕਿੱਥੇ ਹੈਗਾ ਤੁਹਾਡਾ ਸੈਂਟਰ, ਕਿਵੇਂ ਤੁਹਾਡੇ ਤੱਕ ਅਪਰੋਚ ਇਸ ਲੋਕਲ ਲੈਵਲ ਦੇ ਉੱਤੇ ਕਿਵੇਂ ਹੋ ਸਕਦੀ ਹੈ? ਵੈਸੇ ਅਸੀਂ ਨੰਬਰ ਵੀ ਹੈਗਾ ਜਿਹੜਾ ਡਾਕਟਰ ਬੀ ਐਸ ਕੇ ਨੁਸਖਾ ਫਾਰਮੂਲਾ ਦਾ ਮੇਨ ਆਫਿਸ ਵਾਲਾ ਨੰਬਰ ਵੀ ਤੁਹਾਡੇ ਨਾਲ ਅਸੀਂ ਸਾਂਝਾ ਕਰ ਦਿਆਂਗੇ। ਇੱਥੇ ਕਿਵੇਂ ਤੁਸੀਂ ਮਿਲ ਸਕਦੇ ਹੋ ਲੋਕਲ?
ਲੋਕਲ ਸਰ ਆਪਣਾ ਪਿੰਡ ਜਮਸ਼ੇਰ ਖਾਸ ਹੈਗਾ ਜੀ। ਜਮਸ਼ੇਰ ਜਿਹੜਾ ਪਿੰਡ ਹੈ jalandhar ਤੋਂ ਜੰਡਿਆਲਾ ਮੰਜਕੀ ਰੋਡ ਦੇ ਉੱਤੇ ਹੈ।
ਠੀਕ ਹੈ,
ਠੀਕ ਹੈ, ਉੱਥੇ ਆਪਣਾ ਸਟੋਰ ਹੈ ਤੇ ਉੱਥੇ ਜਦੋਂ ਮੈਨੂੰ ਮਰਜ਼ੀ ਮਿਲਿਆ ਜਾ ਸਕਦਾ ਹੈਗਾ ਜੀ।
ਠੀਕ ਹੈ, ਕੋਈ ਵੀ ਕੰਸਲਟ ਕਰ ਦਿੰਦੇ ਨੇ ਤੁਹਾਨੂੰ?
ਹਾਂਜੀ, ਕੋਈ ਵੀ ਕੰਸਲਟ ਕਰ ਸਕਦਾ ਹੈਗਾ ਜਾਂ ਮੈਨੂੰ ਫੋਨ ਤੇ ਵੀ ਕੰਟੈਕਟ ਕਰ ਸਕਦੇ ਹੈਗੇ ਆ। ਬਾਕੀ ਕਿਸੇ ਨੇ ਕੋਈ ਪ੍ਰੋਡਕਟ ਲੈਣੇ ਹੋਏ ਤੇ ਸਾਨੂੰ ਜਮਸ਼ੇਰ ਆ ਕੇ ਮਿਲ ਸਕਦਾ ਜੀ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤਸਵੀਰਾਂ ਨੇ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਨੇ। ਮੈਨੂੰ ਲੱਗਦਾ ਕਿ ਇਹ ਵੀਡੀਓ ਉਹਨਾਂ ਕਿਸਾਨਾਂ ਤੱਕ ਜ਼ਰੂਰ ਤੁਸੀਂ ਪਹੁੰਚਦੀ ਕਰ ਦਿਓ ਜਿਹੜਾ ਦੇ ਡੈਰੀ ਫਾਰਮ ਦੇ ਵਿੱਚ ਰਿਪੀਟ ਦੀ ਸਮੱਸਿਆ ਹੈਗੀ ਹੈ। ਉਹਨਾਂ ਨੇ ਬਹੁਤ ਸਾਰੇ ਹੀਲੇ, ਬਹੁਤ ਟੋਟਕੇ, ਬਹੁਤ ਨੁਸਖੇ, ਫਾਰਮੂਲੇ ਅਜ਼ਮਾਏ ਨੇ, ਪਰ ਉਹਨਾਂ ਦੀ ਜਿਹੜੀ ਫੈਟ ਹੈਗੀ ਹੈ ਉਹ ਨਹੀਂ ਵੱਧ ਰਹੀ। ਤਾਂ ਵੀਰ ਉਹਨਾਂ ਦਾ ਕਹਿਣਾ ਹੈ ਕਿ ਮਿਨਰਲ ਮਿਕਸਚਰ ਦੇ ਜ਼ਰੀਏ ਉਹਨਾਂ ਨੇ ਫੈਟ ਦੇ ਤਾਂ ਜਿਹੜਾ ਅਸੀਂ ਕਹਿ ਲਈਏ ਰਿਜ਼ਲਟ ਲਿਆ ਹੀ ਲਿਆ, ਨਾਲੋਂ ਨਾਲ ਉਹਨਾਂ ਨੂੰ ਜਿਹੜੀ ਉਹਨਾਂ ਦੀ ਰਿਪੀਟ ਦੀ ਸਮੱਸਿਆ ਸੀ ਜਾਂ ਫਿਰ ਪਸ਼ੂਆਂ ਦੇ ਤੰਦਰੁਸਤ ਰਹਿਣ ਦੀ ਟੈਨਸ਼ਨ ਸੀ, ਉਹ ਲਗਭਗ ਲਗਭਗ ਜਿਹੜੀ ਉਹ ਖਤਮ ਹੋ ਚੁੱਕੀ ਹੈ। ਸੋ ਤਸਵੀਰਾਂ ਹੈਗੀਆਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਦਿਖਾਈਆਂ ਨੇ, ਤਜਰਬੇ ਹੈਗੇ ਨੇ ਤੁਹਾਡੇ ਨਾਲ ਅਸੀਂ ਸਾਂਝੇ ਕੀਤੇ ਨੇ, ਇਸੇ ਉਮੀਦ ਨਾਲ, ਇਸੇ ਆਸ ਨਾਲ ਕਿ ਇਹ ਵੀਡੀਓ ਉਹਨਾਂ ਨੌਜਵਾਨ ਡੈਰੀ ਫਾਰਮਰਾਂ ਨਾਲ ਤੁਸੀਂ ਜ਼ਰੂਰ ਸ਼ੇਅਰ ਕਰੋਗੇ ਜਿਹੜੇ ਕਿ ਘੱਟ ਫੈਟ ਤੋਂ ਤੰਗ ਨੇ ਔਰ ਘੱਟ ਫੈਟ ਤੇ ਤੰਗ ਆ ਕੇ ਉਹ ਆਪਣਾ ਲਗਾਤਾਰ ਨੁਕਸਾਨ ਹੈਗਾ ਉਹ ਕਰਵਾ ਰਹੇ ਨੇ। ਅੱਛਾ, ਇੱਕ ਹੋਰ ਬੜੀ ਅਹਿਮ ਚੀਜ਼ ਹੈਗੀ ਹੈ, ਦੁੱਧ ਦਾ ਵੀ ਫਰਕ ਪੈਂਦਾ ਜੀ ਇਹਦੇ ਨਾਲ? ਦੁੱਧ ਕੁਝ ਵੱਧਦਾ?
ਦੁੱਧ ਦਾ ਵੀ ਫਰਕ ਪੈਂਦਾ, ਹਾਂਜੀ।
ਕਿੰਨਾ ਕੁ ਤੁਹਾਡਾ ਦੁੱਧ ਵਧਿਆ ਹੈ ਡੈਰੀ ਦਾ, ਮਤਲਬ ਜਦੋਂ ਤੋਂ ਤੁਸੀਂ ਇਸਤੇਮਾਲ ਦੇ ਵਿੱਚ ਲੈ ਕੇ ਆ ਰਹੇ ਹੋ ਇਹ ਨੁਸਖੇ, ਇਹ ਫਾਰਮੂਲੇ?
ਅਸੀਂ ਤਾਂ ਜ਼ਿਆਦਾ ਨੋਟ ਨਹੀਂ ਕੀਤਾ ਜੀ, ਪਰ ਦੁੱਧ ਦਾ ਫਰਕ ਪੈਂਦਾ ਇਹਦੇ ਨਾਲ, ਵੱਧਦਾ, ਹਾਂਜੀ ਵੱਧਦਾ,
ਦੁੱਧ ਵੱਧਦਾ, ਮਤਲਬ ਜੇ ਚਲੋ ਵੱਧਦੀ ਵੀ ਗੱਲ ਨਾ ਕਰੀਏ, ਘਟਦਾ ਨਹੀਂ ਹੈ, ਇਹ ਤਾਂ ਗੱਲ ਕਹਿ ਸਕਦੇ ਹੋ ਟਿਕਿਆ ਰਹਿੰਦਾ, ਟਿਕਿਆ ਰਹਿੰਦਾ।
ਘਟਦਾ ਨਹੀਂ ਹੈਗਾ ਜੀ, ਟਿਕਿਆ, ਹਾਂਜੀ ਟਿਕਿਆ ਰਹਿੰਦਾ ਜੀ ਬਿਲਕੁਲ। ਨਹੀਂ ਘਟ ਵੱਧਦਾ ਹੀ ਆ, ਮਤਲਬ ਮਤਲਬ ਵਧੀਆ ਚੱਲਦਾ ਜੀ ਇਹਦੇ ਨਾਲ, ਹਾਂਜੀ ਹਾਂਜੀ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ। ਸੋ ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਸਵਾਲ ਪੈਦਾ ਹੁੰਦਾ ਹੈ, ਕੋਈ ਸ਼ੰਕਾ ਪੈਦਾ ਹੁੰਦਾ ਹੈ ਕਿ ਅਸੀਂ ਆਪਣੇ ਪਸ਼ੂਆਂ ਦਾ ਧਿਆਨ ਕਿਵੇਂ ਰੱਖ ਸਕਦੇ ਹਾਂ, ਜਾਂ ਸਾਡੇ ਪਸ਼ੂਆਂ ਦੇ ਵਿੱਚ ਵਾਰ-ਵਾਰ ਇੱਕੋ ਹੀ ਦਿੱਕਤ ਪਰੇਸ਼ਾਨੀ ਵਾਰ-ਵਾਰ ਆ ਰਹੀ ਹੈ, ਉਸ ਬਾਬਤ ਤੁਸੀਂ ਗੱਲਬਾਤ ਕਰਨੀ ਹੋਵੇ ਤਾਂ ਅਸੀਂ ਨੰਬਰ ਦੇ ਦਿੱਤਾ ਹੈ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।